ਬਾਹਰ ਜਾਓ ਫਿਰ, ਬਾਹਰ ਧੱਕੇ ਕਾਹਦੇ ਮਾਰਨ ਡੇ?
ਆਹ ਤਰੀਕਾ ਕੀ ਤਰੀਕਾ ਗੁਰੂ, ਮੂੰਹ ਨਾਲ ਗੱਲ ਕਰ, ਤੂੰ ਹੱਥ ਕਿਉਂ ਚੱਕੀ ਜਾਂਦਾ?
ਧੱਕੇ ਕਿਸ ਚੀਜ਼ ਦਾ ਮਾਰਦਾ ਪਿਆ? ਨਹੀਂ ਜਾਣਾ ਬਾਹਰ।
ਧੱਕੇ ਕਿਉਂ ਮਾਰੀ ਜਾਂਦਾ?
ਕਿਉਂ ਬਾਹਰ ਕਿਉਂ ਨਹੀਂ ਜਾਣਾ?
ਧੱਕੇ ਕਿਵੇਂ ਮਾਰ ਲੇਗਾ ਗੁਰੂ ਤੂੰ?
ਧੱਕੇ ਮਾਰ ਲਾ ਪਿਆ ਲੋਕ ਲੱਗੇ।
ਧੱਕੇ ਮਾਰੇਗਾ ਯਾਰ, ਐਡੀ ਬਦਮਾਸ਼ੀ ਕਰ ਲੇਗਾ, ਬਦਮਾਸ਼ੀ ਕਰ ਲੇਗਾ?
ਉਹ ਠੀਕ ਆ ਭਰਾ, ਠੀਕ ਉਹ ਠੀਕ ਆ ਯਾਰ, ਕਹਿਤਾ।
ਤੁਹਾਡੇ ਸਕੂਲ ਦੀ ਕਮੀ ਐਡੀ ਤਗੜੀ ਤੇ ਤੁਸੀਂ
ਆਹ ਕੀ ਤਰੀਕਾ ਹੁੰਦਾ ਹੈ?
ਓਏ ਭਰਾ ਠੀਕ ਆ, ਠੀਕ।
ਧੱਕੇ ਮਾਰ ਕੇ ਬਾਹਰ ਕੱਢਦੇ ਜੇ।
ਇੱਕ ਮਿੰਟ, ਇੱਕ ਮਿੰਟ ਜੀ, ਦੱਸ ਦਿੰਦੇ ਹਾਂ, ਦੱਸ ਦਿੰਦੇ ਹਾਂ, ਦੱਸ ਦਿੰਦੇ ਹਾਂ, ਦੱਸ ਦਿੰਦੇ ਹਾਂ, ਦੱਸ ਦਿੰਦੇ ਹਾਂ ਜੀ, ਦੱਸ ਦਿੰਦੇ ਹਾਂ, ਦੱਸ ਦਿੰਦੇ ਹਾਂ, ਦੱਸ ਦਿੰਦੇ ਹਾਂ ਜੀ, ਦੱਸ ਦਿੰਦੇ ਹਾਂ, ਪਲੀਜ਼ ਪਲੀਜ਼।
ਕੋਈ ਗੱਲ ਨਹੀਂ, ਚੱਲਦਾ ਪਿਆ ਲਾਈਵ, ਚੱਲਦਾ ਪਿਆ ਮੈਮ, ਲਾਈਵ ਚੱਲਦਾ ਪਿਆ ਮੈਮ, ਲਾਈਵ ਚੱਲਦਾ। ਇਸ ਤਰ੍ਹਾਂ ਇਸ ਤਰ੍ਹਾਂ ਨਾ ਕਰੋ ਮੈਮ, ਲਾਈਵ ਚੱਲਦਾ ਪਿਆ, ਦੁਨੀਆ ਵੇਖਦੀ ਪਈ ਹੈ, ਤੁਸੀਂ ਕਿਉਂ ਕਰਦੇ ਪਏ ਇਸ ਤਰ੍ਹਾਂ?
ਦੇਖੋ ਮੈਂ ਵੀ, ਦੇਖੋ ਮੇਰੀ ਗੱਲ ਸੁਣੋ,
ਲੋਕ ਜੁੜੇ, ਲੋਕ ਜੁੜੇ ਨੇ,
ਸਕੂਲ ਦੇ ਪ੍ਰਿੰਸੀਪਲ ਆ ਤਾਂ ਇਹ ਦੱਸ ਤਾਂ ਦੇ ਨਾ ਕਿ ਗੱਲ ਕੀ ਹੋਈ ਹੈ, ਘਟਨਾ ਕੀ
ਸਾਡੇ ਬੱਚੇ ਸਾਡੇ ਕੋਲ, ਦੇਖੋ ਜੀ, ਦੇਖੋ ਜੀ, ਸਾਡੇ ਬੱਚੇ ਸਾਡੇ ਕੋਲ ਸੇਫ ਹੈ ਸਾਊਂਡ ਆ ਗਏ, ਪਹਿਲੇ ਸਾਨੂੰ ਉਹਨਾਂ ਨੂੰ
ਪਰ
ਇਸ ਬਾਰੇ
ਭੇਜਣ
ਸੇਫ ਨਹੀਂ ਨਾ ਮੈਮ ਹੈਗੀ ਜੀ,
not a good ਮੈਸੇਜ ਨਾ, ਬਾਕੀ ਪੇਰੈਂਟਸ ਲਈ ਵੀ ਗੱਲ ਚਿੰਤਾ
ਬਿਲਕੁਲ ਸੇਫਟੀ ਹੈ ਜੀ, ਸੇਫਟੀ ਹੈ।
ਬੱਚੇ ਮੈਮ ਸੇਫ ਨਹੀਂ ਆ।
ਦਾ ਹੈ ਨਾ ਵਿਸ਼ਾ। ਬੱਚਿਆਂ ਦੇ ਚੰਗੇਰੇ ਭਵਿੱਖ ਦੇ ਲਈ ਮਾਪੇ ਉਹਨਾਂ ਨੂੰ ਆਪਣੀ ਆਰਥਿਕ ਸਮਰੱਥਾ ਤੋਂ ਬਾਹਰ ਹੋ ਕੇ ਮਹਿੰਗੇ ਤੋਂ ਮਹਿੰਗੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਪੜ੍ਹਾਉਂਦੇ ਨੇ ਤਾਂ ਜੋ ਬੱਚੇ ਪੜ੍ਹ ਲਿਖ ਕੇ ਕੁਝ ਬਣ ਸਕਣ। ਔਰ ਜ਼ਿਆਦਾਤਰ ਮਾਪੇ ਬੱਚਿਆਂ ਨੂੰ ਸਕੂਲ ਵੈਨ ਦੇ ਰਾਹੀਂ ਭੇਜਦੇ ਨੇ, ਪਰ ਕੁਝ ਮਾਪੇ ਜਿਹੜੇ ਬੱਚਿਆਂ ਦੀ ਚਿੰਤਾ ਜ਼ਿਆਦਾ ਕਰਦੇ ਨੇ, ਉਹ ਪਿਕ ਐਂਡ ਡ੍ਰੌਪ ਦੀ ਸੇਵਾ ਵੀ ਆਪ ਹੀ ਨਿਭਾਉਂਦੇ ਨੇ। ਤੋ ਅਜਿਹਾ ਇੱਕ ਮਾਮਲਾ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹਾਂ, ਜਿਸ ਦੇ ਵਿੱਚ Amritsar ਦੇ ਇੱਕ ਨਾਮੀ ਨਿੱਜੀ ਸਕੂਲ ਦੇ ਵਿੱਚ ਦੋ ਅਲੱਗ-ਅਲੱਗ ਮਾਪੇ ਆਪਣੇ ਚੌਥੀ ਕਲਾਸ ਦੇ ਬੱਚਿਆਂ ਨੂੰ ਰੋਜ਼ਾਨਾ ਤਰ੍ਹਾਂ, ਹਰ ਰੋਜ਼ ਦੀ ਤਰ੍ਹਾਂ ਸਕੂਲ ਦੇ ਵਿੱਚ ਸਵੇਰੇ ਛੱਡ ਕੇ ਜਾਂਦੇ ਨੇ ਔਰ ਪਹਿਲਾਂ ਤੋਂ ਹੀ ਤੈਅ ਹੁੰਦਾ ਕਿ ਛੁੱਟੀ ਵੇਲੇ ਉਹਨਾਂ ਨੇ ਬੱਚਿਆਂ ਨੂੰ ਸਕੂਲ ਤੋਂ ਪਿਕ ਕਰਨਾ ਹੈ। ਪਰ ਕੁਝ ਘੰਟਿਆਂ ਬਾਅਦ ਹੀ ਜਦੋਂ ਬੱਚੇ ਸਵੇਰੇ ਸਕੂਲ 'ਚ ਛੱਡ ਕੇ ਜਾਂਦੇ ਨੇ ਮਾਪੇ, ਤਾਂ ਮਾਪਿਆਂ ਨੂੰ, ਦੋ ਬੱਚਿਆਂ ਦੇ ਮਾਪਿਆਂ ਨੂੰ ਫੋਨ ਆਉਂਦਾ ਹੈ Amritsar ਤੋਂ ਲਗਭਗ 50 ਕਿਲੋਮੀਟਰ ਦੂਰ ਭਿੱਖੀਵਿੰਡ ਥਾਣੇ ਤੋਂ। ਜਦੋਂ ਪੁਲਿਸ ਅਧਿਕਾਰੀ ਮਾਪਿਆਂ ਨੂੰ ਇਹ ਜਾਣਕਾਰੀ ਦਿੰਦੇ ਨੇ ਕਿ ਤੁਹਾਡੇ ਬੱਚੇ ਥਾਣੇ 'ਚ ਮੌਜੂਦ ਨੇ, ਤਾਂ ਮਾਪਿਆਂ ਦੇ ਹੋਸ਼ ਉੱਡ ਜਾਂਦੇ ਨੇ। ਦੋਨਾਂ ਬੱਚਿਆਂ ਦੇ ਪਰਿਵਾਰਾਂ ਦੇ ਵਿੱਚ ਚਿੰਤਾ ਦੀ ਲਹਿਰ ਉੱਠਦੀ ਹੈ, ਬੇਹੱਦ ਘਬਰਾ ਜਾਂਦੇ ਨੇ ਮਾਪੇ। ਔਰ ਉਹ ਫੋਨ ਦੀ ਘਟਨਾ ਸੱਚ ਸਾਬਤ ਹੁੰਦੀ ਹੈ ਜਦੋਂ ਮਾਪੇ ਘਬਰਾਹਟ ਦੇ ਵਿੱਚ ਭਿੱਖੀਵਿੰਡ ਥਾਣੇ ਪਹੁੰਚਦੇ ਨੇ ਤਾਂ ਬੱਚੇ ਉੱਥੇ ਬਰਾਮਦ ਕੀਤੇ ਜਾਂਦੇ ਨੇ। ਤੋ ਇਹ ਮਾਪਿਆਂ ਦੇ ਲਈ ਚਿੰਤਾ ਦਾ ਵਿਸ਼ਾ ਵੀ ਹੈ ਔਰ ਸਕੂਲ ਪ੍ਰਬੰਧ ਤੇ ਆਪਣੇ ਆਪ ਦੇ ਵਿੱਚ ਇੱਕ ਸਵਾਲੀਆ ਨਿਸ਼ਾਨ ਵੀ ਹੈ ਕਿ ਆਖਰ ਮਹਿੰਗੀਆਂ ਫੀਸਾਂ ਭਰ ਕੇ ਬੱਚਿਆਂ ਨੂੰ ਸਕੂਲਾਂ ਦੇ ਵਿੱਚ ਦਾਖਲ ਕਰਵਾਇਆ ਜਾਂਦਾ ਹੈ ਔਰ ਉਸ ਤੋਂ ਬਾਅਦ ਜੇਕਰ ਬੱਚਿਆਂ ਦੀ ਸੁਰੱਖਿਆ ਦੇ ਵਿੱਚ ਕੁਤਾਹੀ ਵਰਤੀ ਜਾ ਰਹੀ ਹੈ ਤਾਂ ਕਿਤੇ ਨਾ ਕਿਤੇ ਸਕੂਲ ਪ੍ਰਬੰਧ ਤੇ ਵੀ ਸਵਾਲ ਉੱਠਣੇ ਲਾਜ਼ਮੀ ਨੇ। ਤੇ ਹੁਣ ਬੱਚੇ ਸਕੂਲ 'ਚ ਪਹੁੰਚ ਚੁੱਕੇ ਨੇ, ਮਾਪੇ ਵੀ ਅੰਦਰ ਨੇ, ਤੋਂ ਗੱਲਬਾਤ ਮਾਪਿਆਂ ਨਾਲ ਵੀ ਕਰਾਂਗੇ ਤੇ ਸਕੂਲ ਦੇ ਪ੍ਰਬੰਧਕਾਂ, ਪ੍ਰਿੰਸੀਪਲ ਜਾਂ ਹੋਰ ਪ੍ਰਬੰਧਕਾਂ ਨਾਲ ਵੀ ਕਰਾਂਗੇ ਕਿ ਆਖਰਕਾਰ ਇਹ ਘਟਨਾ ਕਿੰਜ ਵਾਪਰੀ, ਸੁਰੱਖਿਆ ਨੂੰ ਲੈ ਕੇ ਏਡੀ ਵੱਡੀ ਕੁਤਾਹੀ ਕਿਵੇਂ ਹੋਈ, ਕਿਸ ਤਰ੍ਹਾਂ ਬੱਚੇ Amritsar ਤੋਂ ਥਾਣਾ ਭਿੱਖੀਵਿੰਡ ਪਹੁੰਚੇ, ਕਿਉਂਕਿ 50 ਕਿਲੋਮੀਟਰ ਦੂਰ ਹੈ ਇੱਥੋਂ। ਤੇ ਇਹ ਅਨੇਕਾਂ ਸਵਾਲ ਨੇ ਜਿਨ੍ਹਾਂ ਦੇ ਜਵਾਬ ਦੇ ਲਈ ਗੱਲਬਾਤ ਕਰਾਂਗੇ ਮਾਪਿਆਂ ਨਾਲ ਤੇ ਸਕੂਲ ਦੇ ਪ੍ਰਬੰਧਕਾਂ ਦੇ ਨਾਲ।
ਆਹ ਤਰੀਕਾ ਕੀ ਤਰੀਕਾ ਗੁਰੂ, ਮੂੰਹ ਨਾਲ ਗੱਲ ਕਰ, ਤੂੰ ਹੱਥ ਕਿਉਂ ਚੱਕੀ ਜਾਂਦਾ?
ਨਹੀਂ ਜਾਣਾ ਬਾਹਰ।
ਕਿਉਂ ਮਾਰੀ ਜਾਂਦਾ?
ਬਾਹਰ ਕਿਉਂ ਧੱਕੇ ਮਾਰ
ਮਾਰ ਲੇਗਾ ਗੁਰੂ? ਧੱਕੇ ਮਾਰੇਂਗਾ ਯਾਰ?
ਉਹ ਠੀਕ ਆ ਭਰਾ, ਉਹ ਠੀਕ ਆ ਯਾਰ, ਕਹਿਤਾ।
ਐਡੀ ਤਗੜੀ ਤੇ ਤੁਸੀਂ ਧੱਕੇ ਮਾਰ ਕੇ
ਉਹ ਭਰਾ ਠੀਕ ਆ, ਠੀਕ।
Please, please, please.
ਹਾਂਜੀ।
Please sir, please.
ਆਪਾਂ ਕੌਣ ਮੈਮ?
ਮੈਂ ਪ੍ਰਿੰਸੀਪਲ ਹਾਂ।
ਹਾਂਜੀ ਮੈਮ, ਦੱਸੋ ਕੀ ਮਾਮਲਾ ਜੀ?
ਕੀ ਹੋਇਆ, ਕੀ
ਮਾਮਲਾ ਦੱਸ ਦਿਓ ਪਹਿਲੇ ਮੈਮ, ਪਲੀਜ਼।
ਇੱਕ ਮਿੰਟ, ਇੱਕ ਮਿੰਟ ਜੀ, ਦੱਸ ਦਿੰਦੇ, ਦੱਸ ਦਿੰਦੇ, ਦੱਸ ਦਿੰਦੇ, ਦੱਸ ਦਿੰਦੇ, ਦੱਸ ਦਿੰਦੇ ਜੀ, ਦੱਸ ਦਿੰਦੇ।
ਮੈਮ, ਲਾਈਵ ਚੱਲਦਾ ਪਿਆ।
ਐਕਚੁਅਲੀ ਇਹ ਦੋ ਬੱਚੇ ਸੀ ਛੋਟੇ।
ਹਾਂਜੀ।
ਇਹਨਾਂ ਨੇ ਕੀ ਕੀਤਾ ਕਿ ਇਹ ਦੀਵਾਰ ਟੱਪ ਕੇ
ਕਲਾਸ ਦੇ ਥੋੜਾ ਬਰੀਫ ਕਰ ਦਿਓ ਪਲੀਜ਼।
ਦੇ ਦਾਂਗੇ ਜੀ ਸਟੇਟਮੈਂਟ, ਇੱਕ ਮਿੰਟ, ਪਹਿਲੇ ਅਸੀਂ ਪੇਰੈਂਟਸ ਨੂੰ ਪੈਸੀਫਾਈ ਕਰ ਲਈਏ, ਪਲੀਜ਼ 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 ਪਲੀਜ਼। ਦੱਸ ਦਿੰਦੇ, ਦੱਸ ਦਿੰਦੇ ਆ ਜੀ, ਦੱਸ ਦਿੰਦੇ ਆ, ਪਲੀਜ਼ ਪਲੀਜ਼।
ਲਾਈਵ ਚੱਲਦਾ ਪਿਆ, ਦੁਨੀਆ ਵੇਖਦੀ ਕਿਉਂ ਕਰਦੇ ਪਏ?
ਦੇਖੋ ਮੈਂ ਵੀ ਦੇਖੋ, ਮੇਰੀ ਗੱਲ ਸੁਣੋ, ਸਾਡੇ ਬੱਚੇ ਸਾਡੇ ਦੇਖੋ ਜੀ, ਦੇਖੋ ਜੀ, ਸਾਡੇ ਬੱਚੇ ਸਾਡੇ ਕੋਲ ਸੇਫ ਹੈ ਸਾਊਂਡ ਆ ਗਏ, ਪਹਿਲੇ ਸਾਨੂੰ ਉਹਨਾਂ ਨੂੰ ਭੇਜੋ।
ਪ੍ਰਿੰਸੀਪਲ ਗੱਲ ਕੀ ਹੋਈ ਹੈ? ਗੁੱਡ ਮੈਸੇਜ ਬਾਕੀ ਪੇਰੈਂਟਸ।
ਬਿਲਕੁਲ ਸੇਫਟੀ ਹੈ ਜੀ, ਸੇਫਟੀ ਹੈ।
ਸਰ, ਤੁਹਾਡਾ ਬੱਚਾ, ਸਰ, ਇੱਕ ਬੱਚਾ, ਕੀ ਹੈ ਤੁਹਾਡਾ ਪ੍ਰੋਬਲਮ, ਦੱਸ ਦਿਓ ਕੀ ਹੋਇਆ ਸੀ?
ਬੱਚੇ ਦੀ ਮਤਲਬ ਬੱਚਿਆਂ ਨੇ ਆਪਸ ਚ ਨਾ ਪਲੈਨਿੰਗ ਕਰ ਲਈ ਥੋੜੀ ਜੀ।
ਕਰਕੇ ਆਪ ਹੀ।
ਪਲੈਨਿੰਗ ਇਹ ਕਰ ਲਈ ਕਿ ਅਸੀਂ ਬੰਕ ਕਰਨਾ ਸਕੂਲ ਤੋਂ।
ਸਕੂਲ ਦੀ ਕੋਈ ਗਲਤੀ ਨਹੀਂ ਦਰਅਸਲ।
ਤੇ ਹਾਂਜੀ, ਬੱਚਿਆਂ ਨੇ ਪਲੈਨਿੰਗ ਕਰ ਲਈ ਕਿ ਆਪਾਂ ਸਕੂਲ ਤੋਂ ਬੰਕ ਕਰਨਾ ਹੈ। ਬੰਕ ਇਹਨਾਂ ਨੇ ਇਦਾਂ ਕਰ ਲਿਆ ਕਿ ਫਰੰਟ ਗੇਟ ਵੀ ਬੰਦ ਹੈ ਤੇ ਬੈਕ ਵਾਲਾ ਗੇਟ ਵੀ ਬੰਦ ਹੈ। ਉਹ ਕਿਤੇ ਅੱਜ ਦੇ ਦਿਨ ਇਹ ਵਾਲਾ ਜਿਹੜਾ ਆਪਣਾ ਪੁਲਿਸ ਲਾਈਨ ਅੰਦਰ ਵਾਲਾ ਜਿਹੜਾ ਗੇਟ ਆ, ਉਹ ਕਿਤੇ ਥੋੜਾ ਜਿਹਾ ਖੁੱਲਾ ਰਹਿ ਗਿਆ।
ਨਹੀਂ, ਉਹ ਚ ਬੱਸ ਗਈ ਸੀ।
ਐਕਚੁਅਲੀ ਉੱਥੋਂ ਬੱਸ ਲੰਘੀ ਸੀ। ਬੱਸ ਲੰਘਣ ਤੋਂ ਬਾਅਦ ਇਹਨਾਂ ਨੇ ਦੇਖਿਆ ਕਿ ਇਹ ਗੇਟ ਖੁੱਲ੍ਹਾ ਹੈ ਤੇ ਇਹਨਾਂ ਨੇ ਬੰਕ ਕਰ ਲਿਆ। ਬੰਕ ਕਰ ਲਿਆ ਇਹਨਾਂ ਨੇ, ਇਹਨਾਂ ਕੋਲ ਪੈਸੇ ਸੀ ਥੋੜੇ ਜਿਹੇ, ਇਹਨਾਂ ਨੇ ਇੱਥੋਂ ਗਲੀ ਚੋਂ ਪਾਰ ਕਰਕੇ ਤੇ ਆਟੋ ਕਰ ਲਿਆ। ਆਟੋ 'ਚ ਬੈਠ ਗਏ ਵੀ ਆਟੋ 'ਚ ਬੈਠ ਕੇ ਅਸੀਂ ਬੱਸ ਸਟੈਂਡ ਜਾਣਾ ਹੈ। ਬੱਸ ਸਟੈਂਡ ਤੋਂ ਬੈਠ ਕੇ ਬੱਸ 'ਚ ਵੀ ਬੈਠ ਗਏ। ਬੱਸ 'ਚ ਬੈਠ ਗਏ, ਉੱਥੇ ਜਾ ਕੇ ਇਹਨਾਂ ਨੂੰ ਮੈਂ ਤੇ ਹੈਰਾਨ ਆ ਬੱਸ ਵਾਲੇ ਦਾ ਵੀ, ਕੰਡਕਟਰ ਦਾ ਵੀ, ਵੀ ਛੋਟੇ ਛੋਟੇ ਬੱਚੇ ਨੇ, ਚਲੋ ਆਟੋ ਵਾਲਾ ਤੇ ਬਿਠਾ ਲਿਆ ਵੀ ਸ਼ਾਇਦ ਬੱਸ ਸਟੈਂਡ ਤੱਕ ਜਾਣਾ ਜਾਂ ਕਿਤੇ ਇੱਧਰ ਉੱਧਰ ਜਾਣਾ। ਬੱਸ ਦੇ ਵਿੱਚ ਬੈਠ ਕੇ ਇਹਨਾਂ ਨੇ ਇਹ ਕੀਤਾ ਕਿ ਉਹਨਾਂ ਨੂੰ ਉਹਨੂੰ ਕਹਿਤਾ ਕੰਡਕਟਰ ਨੂੰ ਜੀ ਅਸੀਂ, ਉਹਨਾਂ ਨੇ ਪੁੱਛਿਆ ਕਿੱਧਰ ਜਾਣੀ ਬੱਸ, ਇਹਨਾਂ ਕਿਹਾ ਜੀ ਭਿੱਖੀਵਿੰਡ ਜਾਣੀ। ਇਹ ਕਹਿੰਦੇ ਜੀ ਚਲੋ ਭਿੱਖੀਵਿੰਡ 'ਚ ਹੀ ਬੱਸ 'ਚ ਬਹਿ ਜਾਂਦੇ ਆ। ਇਹ ਉਹ ਭਿੱਖੀਵਿੰਡ ਵਾਲੀ ਬੱਸ 'ਚ ਹੀ ਬਹਿ ਗਏ। ਹੁਣ ਜਿੱਥੋਂ ਤੱਕ ਅਗਲੇ ਨੇ ਜਾਣਾ ਹੋਊਗਾ, ਪਰ ਮੈਂ ਉਹਦੀ ਹੈਰਾਨ ਆ।
ਕੋਈ ਰਹਿੰਦਾ ਵਾ ਤੁਹਾਡਾ ਜਾਂ
ਕੋਈ ਰਿਸ਼ਤੇਦਾਰ ਰਹਿੰਦਾ ਕਿ ਵੈਸੇ?
ਐਕਚੁਅਲੀ ਇਹਨੇ ਬੱਸ ਵਾਲੇ ਨੂੰ ਪੁੱਛਿਆ ਵੀ ਤੁਸੀਂ ਕਿੱਥੇ ਜਾਣਾ, ਤੇ ਬੱਸ ਵਾਲੇ ਨੇ ਕਹਿਣਾ ਬੇਟਾ ਇਹ ਤੇ ਬੱਸ ਭਿੱਖੀਵਿੰਡ ਜਾਣੀ ਹੈ। ਤੇ ਇਹਨੇ ਭਿੱਖੀਵਿੰਡ ਦਾ ਕਹਿ ਕੇ ਬੱਸ 'ਚ ਬਹਿ ਗਿਆ। ਬੱਸ 'ਚ ਬਹਿ ਕੇ ਤੇ ਇਹ ਉਹ ਜਿੱਥੋਂ ਤੱਕ ਜਾਣੀ, ਇਹ ਉੱਥੇ ਜਾ ਕੇ ਉਹਨਾਂ ਨੇ ਕਿਹਾ ਇਹ ਲਾਸਟ ਸਟਾਪੇਜ ਆ, ਤੁਸੀਂ ਉਤਰ ਜਾਓ। ਹੋ ਸਕਦਾ ਉਹ ਖੇਮ ਕਰਨ ਜਾਣੀ ਹੋਣੀ ਜਾਂ ਉਹ ਕਿਤੇ ਵੀ ਜਾਣੀ, ਤੇ ਇਹਨਾਂ ਕਹਿਣਾ ਸਾਨੂੰ ਲੈ ਜਾਓ। ਤੇ ਬਾਅਦ ਜੀ ਉੱਥੇ ਜਾ ਕੇ ਫਿਰ ਮੈਨੂੰ ਇੱਕ ਕਾਲ ਆਈ ਹੈ। ਕਾਲ ਮੈਨੂੰ ਇਸ ਤਰ੍ਹਾਂ, ਮੈਨੂੰ ਕਿਸੇ ਬੰਦੇ ਦੀ ਕਾਲ ਆਈ ਵੀ ਤੁਹਾਡੇ ਬੱਚੇ ਨਾ ਇੱਥੇ, ਤੇ ਮੈਂ ਸੋਚਿਆ ਕਿ ਅੱਜਕੱਲ੍ਹ ਨਾ ਬੜੀਆਂ ਫੇਕ ਕਾਲਾਂ ਆ ਰਹੀਆਂ, ਮੈਂ ਫੋਨ ਕਰਤਾ। ਫਿਰ ਮੈਨੂੰ ਕਾਲ ਆਈ ਹੈ ਕਿ ਤੁਹਾਡਾ ਬੱਚਾ, ਮੈਂ ਕਿਹਾ ਯਾਰ ਜੇ ਮੇਰਾ ਬੱਚਾ, ਮੇਰੇ ਬੱਚੇ ਨਾਲ ਗੱਲ ਕਰਾ।
ਯਕੀਨ ਨਹੀਂ ਹੈ ਹੁਣ ਕਿ
ਨਹੀਂ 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 ਨਹੀਂ, ਮੈਨੂੰ ਕੋਈ ਯਕੀਨ ਨਹੀਂ। ਮੈਂ ਕਿਹਾ ਜੀ ਮੇਰਾ ਬੱਚਾ, ਫਿਰ ਮੇਰੇ ਬੱਚੇ ਨਾਲ ਗੱਲ ਕਰਵਾ ਦਿਓ। ਉਹ ਕਹਿੰਦਾ ਠੀਕ ਹੈ ਜੀ, ਸ਼ੋਰ, ਮੈਂ ਤੁਹਾਡੇ ਬੇਟੇ ਨਾਲ। ਜਿੱਦਾਂ ਹੀ ਉਹਨੇ ਮੇਰੇ ਬੇਟੇ ਨਾਲ ਗੱਲ ਕਰਾਈ ਤਾਂ ਮੈਂ ਤਾਂ ਸ਼ੌਕ ਹੋ ਗਿਆ। ਮੈਂ ਕਿਹਾ ਬੱਚਾ ਸਕੂਲੇ ਹੈ, ਇਹ ਭਿੱਖੀਵਿੰਡ ਕਿੱਦਾਂ ਪਹੁੰਚ ਗਿਆ?
ਛੱਡ ਕੇ ਆਪ ਜਾਂਦੇ ਹੋ?
ਹਾਂਜੀ, ਮੈਂ ਆਪ ਹੀ ਛੱਡ ਕੇ ਜਾਂਦਾ ਜੀ।
ਗੱਲ ਪੂਰੀ ਕਰਨ। ਹਾਂਜੀ।
ਮੈਂ ਛੱਡ ਕੇ ਆਪ ਹੀ ਜਾਂਦਾ, ਆਪ ਹੀ ਲੈ ਕੇ ਜਾਂਦਾ। ਤੇ ਫਿਰ ਜਦੋਂ ਮੈਂ ਦੁਬਾਰਾ ਉਹਨੂੰ ਕਾਲ ਕੀਤੀ, ਉਹਦੇ ਵਿੱਚ ਉਹ ਬੰਦਾ ਕਹਿੰਦਾ ਕਿ ਅਸੀਂ ਤੁਹਾਡਾ ਨਾ ਇੱਕ ਇੱਥੇ ਜੂਸ ਵਾਲੀ ਦੁਕਾਨ ਹੀ ਆਪਣੀ, ਜਿਹਨੇ ਸ਼ਾਇਦ ਕਾਲ ਕੀਤੀ ਸੀ ਕਿ ਤੁਸੀਂ ਭਾਜੀ ਭਿੱਖੀਵਿੰਡ ਥਾਣੇ ਦੇ ਬਿਲਕੁਲ ਸਾਹਮਣੇ ਵੱਡੇ ਜੂਸ ਦੀ ਦੁਕਾਨ ਆ, ਉੱਥੇ ਆ ਜਾਓ। ਤੇ ਫਿਰ ਮੈਂ ਕਿਹਾ ਭਾਈ ਤੁਸੀਂ ਇੱਦਾਂ ਕਰੋ, ਥਾਣੇ ਦੇ ਦਿਓ। ਫਿਰ ਉਹਨਾਂ ਨੇ ਜੀ ਥਾਣੇ ਦੇਤਾ। ਤੇ ਫਿਰ ਉੱਥੇ ਮੈਨੂੰ SHO ਸਾਹਿਬ ਦੀ ਕਾਲ ਆਈ ਕਿ ਤੁਹਾਡੇ ਬੱਚੇ ਠੀਕ ਠਾਕ ਨੇ ਤੇ ਤੁਸੀਂ ਆ ਕੇ ਤੇ ਲੈ ਜਾਓ। ਫਿਰ ਹੁਣ ਆਪਾਂ
ਅੱਛਾ, ਤੁਸੀਂ ਜਦੋਂ ਆਏ ਸੀ ਸਕੂਲ, ਗੇਟ ਦੇ ਅੰਦਰ ਐਂਟਰ ਕਰਾਤਾ ਸੀ ਬੱਚਿਆਂ ਨੂੰ ਕਿ ਬਾਹਰੋਂ ਛੱਡ ਕੇ?
ਹਾਂਜੀ, ਅੰਦਰ ਹੀ।
ਰੋਜ਼ ਤੁਸੀਂ ਆਪ ਹੀ ਛੱਡ ਕੇ ਜਾਂਦੇ ਹੋ?
ਹਾਂ, ਅੰਦਰ ਹੀ ਲਾਈਨ 'ਚ ਹੀ ਰਹਿੰਦੇ ਆ ਜੀ।
ਲੱਗਦਾ ਭਾਜੀ, ਸਕੂਲ ਦੇ ਅੰਦਰ ਐਂਟਰ ਕਰਾ ਕੇ ਵੀ ਤੁਹਾਡੇ ਬੱਚੇ ਸੇਫ ਨਹੀਂ, ਤੁਹਾਡੇ ਬੱਚੇ ਭਿੱਖੀਵਿੰਡ ਪੁੱਜ ਗਏ। ਕੁਛ ਹੱਦ ਲੱਗਦਾ ਕਿ ਸਕੂਲ ਵਾਲਿਆਂ ਦੀ ਬਹੁਤ ਵੱਡੀ
ਅਣਗਹਿਲੀ ਹੈ, ਲਾਪਰਵਾਹੀ ਕਿਤੇ ਰਹੀ ਹੈ।
ਲਾਪਰਵਾਹੀ ਹੈ।
ਦੇਖੋ ਜੀ, ਹੁਣ ਹਾਂ, ਗੇਟ ਦੇ ਉੱਤੇ ਤੇ 24 ਘੰਟੇ
ਦਰਵਾਜ਼ੇ ਤੇ ਮਾਪਿਓ ਤੇ ਖੜੇ ਹੋ ਨਹੀਂ ਸਕਦੇ ਹਰ ਜਗ੍ਹਾ ਦੇ ਉੱਤੇ।
ਨਹੀਂ, ਦੇਖੋ, 24 ਘੰਟੇ ਤੇ ਮੁਲਾਜ਼ਮ ਤੇ ਰਹਿੰਦੇ ਨੇ ਇੱਥੇ, ਫਰੰਟ ਤੇ ਵੀ ਥੋੜਾ, ਬੈਕ ਤੇ ਵੀ ਤੇ ਰਹਿੰਦੇ ਹੀ ਨੇ ਮੁਲਾਜ਼ਮ ਤੇ ਡਿਊਟੀ ਤੇ ਰਹਿੰਦੇ ਰਹਿੰਦੇ ਨੇ। ਜਿਹੜਾ ਇਹ ਵਾਲਾ ਗੇਟ ਸੀ, ਇੱਥੇ ਮੁਲਾਜ਼ਮ ਨਹੀਂ ਹੁੰਦੇ ਤੇ ਇੱਥੇ ਕਿਉਂਕਿ ਇਹ ਪੁਲਿਸ ਲਾਈਨ ਦੇ ਅੰਦਰ ਗੇਟ ਹੈਗਾ ਤੇ ਇਹਨਾਂ ਨੂੰ ਬਹਾਨਾ ਮਿਲ ਗਿਆ।
ਸਵਾਲ ਇੰਨਾ ਕਿ ਕਿਤੇ ਲੱਗਦਾ ਕਿ ਸੁਰੱਖਿਆ ਦੇ ਮਾਮਲੇ ਚ ਅਣਗਹਿਲੀ?
ਹਾਂਜੀ, ਉਹ ਤੇ ਹੈ ਹੀ ਜੀ।
ਸੁਰੱਖਿਆ ਲੱਗਦਾ ਵਾ ਕਿ ਕਮੀ ਹੈ ਸੁਰੱਖਿਆ ਦੀ?
ਬਿਲਕੁਲ ਜੀ, ਬਿਲਕੁਲ।
ਦੂਸਰਾ ਪਰਿਵਾਰ ਕਿਹਦਾ ਵਾ?
ਜਦੋਂ ਆਪਾਂ ਪ੍ਰਾਈਵੇਟ ਸਕੂਲ 'ਚ, ਆਪਾਂ ਇਸੇ ਕਰਕੇ ਸਰਕਾਰੀ ਸਕੂਲਾਂ 'ਚ ਬੱਚੇ ਨਹੀਂ ਭਰਤੀ ਕਰਾਉਂਦੇ, ਦਾਖਲ ਕਰਾਉਂਦੇ ਕਿ ਬੱਚੇ ਪੜ੍ਹਨ ਵੀ ਵਧੀਆ ਤੇ ਬੱਚੇ ਦੀ ਸਿਕਿਉਰਿਟੀ ਵੀ ਪੂਰੀ।
ਬਿਲਕੁਲ ਜੀ, ਬਿਲਕੁਲ। ਚਲੋ, ਮੈਂ ਤੇ ਅਰਦਾਸ ਕਰਦਾ ਜੀ ਬਾਬਾ ਦੀਪ ਸਿੰਘ ਜੀ ਦੇ ਅੱਗੇ ਕਿ ਮੇਰਾ ਬੱਚਾ ਮੈਨੂੰ ਸਹੀ ਸਲਾਮਤ ਮਿਲ ਗਿਆ। ਇਹ ਜੀ।
ਦੂਜਾ ਬੱਚਾ। ਭਾਜੀ, ਤੁਹਾਡਾ ਨਾਮ ਕੀ ਹੈ?
ਸੂਰਜ।
ਸੂਰਜ ਜੀ, ਆਪ ਛੱਡ ਕੇ ਗਏ ਸੀ ਬੱਚੇ ਨੂੰ ਸਵੇਰੇ?
ਜੀ ਨਹੀਂ, ਆਟੋ ਲੱਗਾ ਹੋਇਆ ਵਾ, ਆਟੋ ਹੀ ਛੱਡਦਾ ਹੈ, ਆਟੋ ਲੈਂਦਾ ਹੈ।
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ?
ਜੀ, ਸਕੂਲ ਤੋਂ ਫੋਨ ਆਇਆ ਸੀਗਾ।
ਮਤਲਬ ਕਿ ਇਹਨਾਂ ਨੂੰ ਫੋਨ ਆਇਆ ਤੇ ਇਹਨਾਂ ਨੇ ਸਕੂਲ ਨੂੰ ਫਿਰ ਤੁਸੀਂ ਤਾਲਮੇਲ ਬਣਾਇਆ?
ਹਾਂਜੀ, ਬਿਲਕੁਲ।
ਤਾਂ ਕੀ ਮਹਿਸੂਸ ਕੀ ਹੋਇਆ ਜਦੋਂ ਪਤਾ ਲੱਗਾ ਕਿ ਬੱਚਾ 50 ਕਿਲੋਮੀਟਰ ਦੂਰ ਚਲਾ ਗਿਆ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਡਰ ਗਏ ਅਸੀਂ ਤੇ। ਬਸ ਸ਼ੁਕਰ।
ਲੱਗਦਾ ਕਿ ਇਸ ਤਰ੍ਹਾਂ ਦੀਆਂ ਘਟਨਾਵਾਂ ਜਿਹੜੀਆਂ ਨੇ, ਕਿਤੇ ਨਾ ਕਿਤੇ ਬੱਚਾ ਕਿਡਨੈਪ ਕਰ ਲੈਂਦਾ ਕੋਈ
ਹਾਂਜੀ, ਬਿਲਕੁਲ, ਬਹੁਤ, ਹਾਂਜੀ।
ਅਣਗਹਿਲੀ ਸਕੂਲ ਦੀ ਅਣਗਹਿਲੀ ਹੈ, ਮੰਨਦੇ ਹੋ?
ਸਕੂਲ ਦੀ ਵੀ ਥੋੜੀ ਜਿਹੀ।
ਲੱਗਦਾ ਕਿ ਥੋੜੀ ਸੁਰੱਖਿਆ ਸਕੂਲ ਦੀ ਟਾਈਟ ਹੋਣੀ ਚਾਹੀਦੀ?
ਹਾਂਜੀ, ਹੋਣੀ ਚਾਹੀਦੀ ਹੈ ਥੋੜੀ ਜਿਹੀ ਟਾਈਟ।
ਤਾਂ ਬਿਲਕੁਲ।
ਤੋ ਇਹ ਮਾਪੇ ਨੇ ਜੋ ਹਲੇ ਤੱਕ ਖੌਫਜ਼ਦਾ, ਚਿਹਰੇ ਤੇ ਇਹਨਾਂ ਦੇ ਖੌਫ ਨਜ਼ਰ ਆ ਰਿਹਾ ਹੈ, ਘਬਰਾਹਟ ਨਜ਼ਰ ਆ ਰਹੀ ਹੈ। ਤਾਂ ਹੁਣ ਪ੍ਰਿੰਸੀਪਲ ਮੈਡਮ ਜੀ ਨਾਲ ਜ਼ਰੂਰ ਗੱਲ।
ਜਦੋਂ ਸਾਨੂੰ ਪਤਾ ਲੱਗਿਆ, ਅਸੀਂ ਉਸ ਤੋਂ ਅਸੀਂ ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ ਜੀ।
ਪਲੀਜ਼ ਆਪਣੇ ਨਾਮ ਤੋਂ ਬਰੀਫ ਕਰ ਦਿਓ ਜੀ।
ਜਦੋਂ ਸਾਨੂੰ ਪਤਾ ਲੱਗਾ ਜੀ, ਅਸੀਂ ਸਾਰਾ ਸਕੂਲ ਚੈੱਕ ਕਰਵਾਇਆ ਪਹਿਲੇ। ਅਸੀਂ ਕਿਹਾ ਬੱਚੇ ਕੀ ਹੁੰਦੇ ਆ, ਬੱਚੇ ਕਈ ਵਾਰੀ ਉੱਥੋਂ ਸਵਿੰਗਸ ਲੈਣ ਚਲੇ ਜਾਂਦੇ ਆ। ਅਸੀਂ ਪੂਰਾ ਸਕੂਲ ਚੈੱਕ ਕਰਵਾਇਆ, ਸਾਨੂੰ ਬੱਚੇ ਨਹੀਂ ਮਿਲੇ। ਇਨ ਦਾ ਮੀਨ ਟਾਈਮ ਸਾਨੂੰ ਪਤਾ ਲੱਗ ਗਿਆ ਕਿ ਬੱਚੇ ਸਕੂਲ 'ਚ ਹੈ ਹੀ ਨਹੀਂ। ਰਿਸੈਸ ਸੀ ਨਾ, ਕਿਉਂਕਿ ਰਿਸੈਸ ਤੋਂ ਬਾਅਦ, ਕਿਉਂਕਿ ਰਿਸੈਸ 'ਚ ਨਾ ਬੱਚਿਆਂ ਨੂੰ ਕਹਿ ਕੇ ਗਏ ਆਪਣੀ ਕਲਾਸ ਦੇ ਬੱਚਿਆਂ ਨੂੰ। ਜਦੋਂ ਅਗਲਾ ਟੀਚਰ ਗਿਆ ਨਾ ਪੀਰੀਅਡ ਲੈਣ, ਤੇ ਬੱਚਿਆਂ ਨੇ ਦੱਸਿਆ, ਕਹਿੰਦੇ ਮੈਮ, ਉਹ ਸਾਨੂੰ ਕਹਿ ਕੇ ਗਏ ਸੀ ਕਿ ਅਸੀਂ ਇਹ ਪੀਰੀਅਡ 'ਚ ਝੂਲੇ ਲੈਣ ਜਾਣਾ ਹੈ। ਅਸੀਂ ਪੂਰਾ ਸਕੂਲ ਚੈੱਕ ਕਰਵਾਇਆ ਇਨ ਦਾ ਮੀਨ ਟਾਈਮ। ਦੇਖੋ, ਬਹੁਤ ਵੱਡਾ ਕੈਂਪਸ ਹੈ, ਅਸੀਂ ਸਾਰੇ ਰੂਮਸ ਚੈੱਕ ਕਰਵਾਏ, ਸਾਰੇ ਕੈਂਪਸ ਚੈੱਕ ਕਰਵਾਇਆ। ਜਦੋਂ ਸਾਨੂੰ ਬੱਚੇ ਕਿਤੇ ਨਹੀਂ ਮਿਲੇ, ਇਨ ਦਾ ਮੀਨ ਟਾਈਮ ਸਾਨੂੰ ਪਤਾ ਚੱਲ ਗਿਆ ਕਿ ਬੱਚੇ ਤਾਂ ਉੱਥੇ ਪਹੁੰਚੇ ਹੋਏ ਆ। ਫਿਰ ਅਸੀਂ ਪੇਰੈਂਟਸ
ਕਿਸ ਤਰ੍ਹਾਂ ਪਤਾ ਲੱਗਿਆ ਜੀ?
ਗੇਟ ਨੇ ਸਕੂਲ ਦੇ, ਕਿੰਨੇ ਗੇਟ ਨੇ?
ਸਕੂਲ ਦੇ ਗੇਟ ਹੈ ਜੀ ਤਿੰਨ।
ਹਾਂ, ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਸੀ? ਇਹਨਾਂ ਨੇ ਦੱਸਿਆ, ਮਾਪਿਓ ਨੇ ਵੀ ਬੱਚਾ ਸਾਡਾ ਉੱਥੇ ਪਹੁੰਚ ਗਿਆ?
ਕੀ ਚੀਜ਼? ਸਾਨੂੰ ਪੇਰੈਂਟਸ ਦਾ ਹੀ ਫੋਨ ਆਇਆ ਨਾ, ਅਸੀਂ ਤੇ ਬੱਚਾ ਸਕੂਲ 'ਚ ਲੱਭਦੇ ਪਏ ਸੀ। ਕਿ
ਸਪੋਜ਼ ਕਰੋ ਬੱਚੇ ਨੂੰ ਨੰਬਰ ਵੀ ਨਾ ਯਾਦ ਹੁੰਦਾ ਤਾਂ ਫਿਰ ਤੇ ਬੱਚਾ ਗਿਆ ਸੀ, ਫਿਰ ਕਿੱਥੋਂ ਲੱਭਣਾ ਸੀ?
ਦੇਖੋ ਸਪੋਜ਼ ਕਰਨ ਦੀ ਤਾਂ ਗੱਲ ਫਿਰ ਬਹੁਤ ਕੁਝ ਹੁੰਦੀ ਹੈ। ਹਜੇ ਤੇ ਅਸੀਂ ਰੱਬ ਦਾ ਸਿਰਫ ਇਹ ਸ਼ੁਕਰ ਕਰਦੇ ਪਿਆ ਕਿ ਸਾਨੂੰ ਸੇਫ ਐਂਡ ਸਾਊਂਡ ਸਾਡੇ ਬੱਚੇ ਮਿਲ ਗਏ।
ਉਹ ਅਸੀਂ ਵੀ ਮੈਮ ਕਰਦੇ ਕਿਉਂਕਿ ਬੱਚੇ ਸਾਰੇ ਦੇਖੋ।
ਰਿਸੈਸ ਚੋਂ ਤੁਸੀਂ ਦੱਸ ਰਹੇ ਹੋ ਗਾਇਬ ਹੋਏ ਬੱਚੇ।
ਰਿਸੈਸ 'ਚ ਨਹੀਂ ਹੋਏ ਜੀ, ਰਿਸੈਸ 'ਚ ਨਹੀਂ ਹੋਏ, ਰਿਸੈਸ ਤੋਂ ਬਾਅਦ ਨਿਕਲੇ। ਅਸੀਂ ਰਿਸੈਸ 'ਚ ਨਹੀਂ ਗਏ, ਰਿਸੈਸ ਤੋਂ ਬਾਅਦ ਨਿਕਲੇ ਆ।
ਅੱਛਾ, ਜਿਹੜੇ ਗੇਟ ਚੋਂ ਨਿਕਲੇ ਨੇ ਸਿਕਿਉਰਿਟੀ ਗਾਰਡ ਨਹੀਂ ਹੈਗਾ ਸੀ?
ਥੋੜਾ ਜਿਹਾ ਲੱਗਦਾ ਕਿ
ਸੁਣੋ, ਸੁਣੋ ਮੇਰੀ ਗੱਲ, ਉਹ ਗੇਟ ਹਮੇਸ਼ਾ ਬੰਦ ਰਹਿੰਦਾ ਹੈ। ਸਵੇਰੇ ਸਾਡੀ ਬੱਸਿਸ ਆਉਂਦੀਆਂ ਉਹ ਗੇਟ 'ਚੋਂ, ਤੇ ਜਦੋਂ ਬੱਸਿਸ ਜਾਂਦੀਆਂ ਉਦੋਂ ਗੇਟ ਖੁੱਲਦਾ ਹੈ। ਅੱਜ ਕੋਈ ਬੱਸ ਰਿਪੇਅਰ ਹੋਣ ਲਈ ਜਾਣੀ ਸੀ, ਜਦੋਂ ਉਹ ਬੱਸ ਨਿਕਲੀ ਹੈ ਗੇਟ ਚੋਂ, ਨਾਲ ਹੀ ਉਹ ਬੱਚੇ ਨਿਕਲ ਗਏ।
ਅਸੀਂ ਅਣਗਹਿਲੀ ਮੰਨਦੇ ਹਾਂ ਕਿ ਨਹੀਂ ਮੰਨਦੇ?
ਇਹ ਤੁਸੀਂ CCTV ਮੈਡਮ, CCTV footage check ਕੀਤਾ, ਬੱਚੇ ਉਸ ਗੇਟ ਚੋਂ ਗਏ ਆ?
ਨਹੀਂ, ਦੇਖੋ ਅਣਗਹਿਲੀ, ਹਾਂਜੀ, ਇਹ ਬੱਚਿਆਂ ਨੇ ਆਪ ਦੱਸਿਆ ਸਾਨੂੰ।
ਅੱਛਾ, ਆਪ
ਹਜੇ ਤੇ ਸਾਨੂੰ ਟਾਈਮ ਹੀ ਨਹੀਂ ਮਿਲਿਆ ਕੋਈ ਚੈੱਕ ਕਰਨ ਦਾ। ਅਸੀਂ ਤੇ ਉਦੋਂ ਤੋਂ ਬੱਚਿਆਂ ਲਈ ਵਰੀਡ ਹਾਂ ਜੀ। ਅਸੀਂ ਆਪ ਫਿਰ ਭਿੱਖੀਵਿੰਡ ਜਾ ਕੇ ਬੱਚਿਆਂ ਨੂੰ ਲੈ ਕੇ ਆਏ ਹਾਂ।
ਪਰ ਥੋੜਾ ਲੱਗਦਾ ਕਿ ਸਿਕਿਉਰਿਟੀ ਹੋਰ ਟਾਈਟ ਹੋਣੀ ਚਾਹੀਦੀ ਹੈ, ਇਸ ਤਰ੍ਹਾਂ ਦੀ ਘਟਨਾ ਨਾ ਵਾਪਰੇ ਦੁਬਾਰਾ।
ਦੇਖੋ ਜੀ, ਬਿਲਕੁਲ ਜੀ, ਬਿਲਕੁਲ, ਅਸੀਂ ਮੰਨਦੇ ਹਾਂ ਜੀ, ਅਸੀਂ ਮੰਨਦੇ ਹਾਂ ਕਿ ਜਦੋਂ ਬੱਸ ਗਈ ਸੀ ਉਦੋਂ ਬੱਚੇ ਬੱਸ ਦੇ ਨਾਲ ਹੀ ਨਿਕਲ ਗਏ।
ਅਣਗਹਿਲੀ ਆਪਾਂ ਮੰਨਦੇ ਹਾਂ ਕਿ ਨਹੀਂ ਮੰਨਦੇ?
ਦੇਖੋ, ਅਣਗਹਿਲੀ ਕੀ, ਇਹਨੂੰ ਹਿਊਮਨ ਐਰਰ ਕਹਿ ਸਕਦੇ ਹਾਂ ਅਸੀਂ ਜਾਂ ਕੁਝ ਵੀ ਕਹਿ ਸਕਦੇ ਹਾਂ ਨਾ।
ਹਾਂ, ਬੱਚੇ ਕਿੰਨੇ ਬੱਚੇ ਮੈਮ ਇੱਥੇ ਪੜ੍ਹਦੇ ਨੇ?
ਸਾਡੇ ਕੋਲ ਹੈਗੇ ਆ ਜੀ 900, 950 ਦੇ ਆਸ-ਪਾਸ।
900, 9, ਯਾਨੀ 1000 ਬੱਚਾ ਹੈਗਾ, ਤਾਂ 1000 ਬੱਚੇ ਦਾ ਧਿਆਨ ਰੱਖਣ ਵਾਸਤੇ ਸਿਕਿਉਰਿਟੀ ਜਿਹੜੀ ਹਰ ਤਰੀਕੇ ਦੀ, ਕਿਉਂਕਿ ਮਾਂ-ਬਾਪ ਨੂੰ ਆਪਣੇ ਘਰ ਤੋਂ ਬਾਅਦ ਸਕੂਲ ਦੇ ਉੱਤੇ ਭਰੋਸਾ ਹੁੰਦਾ ਹੈ ਨਾ।
ਹਾਂਜੀ। ਦੇਖੋ, ਬਿਲਕੁਲ ਜੀ, ਅਸੀਂ ਹੈਗੇ ਹਾਂ ਜੀ। ਦੇਖੋ, ਅਸੀਂ ਬਿਲਕੁਲ, ਦੇਖੋ, ਜਦੋਂ ਤੱਕ ਬੱਚਾ ਸਕੂਲ 'ਚ ਹੈ, ਉਹ ਸਾਡੀ ਰਿਸਪੌਂਸਿਬਿਲਟੀ ਹੈ ਜੀ। ਅਸੀਂ ਤਾਂ ਹੀ ਇੱਥੇ ਬੈਠੇ ਹੋਏ ਹਾਂ, ਉਹ ਸਾਡੀ ਰਿਸਪੌਂਸਿਬਿਲਟੀ ਹੈ।
ਤੁਸੀਂ ਹੁਣ ਚੈੱਕ ਕਰੋਗੇ ਕਿ ਕਿੱਥੇ ਕੀ ਕਮੀ ਰਹੀ ਹੈ?
ਬਿਲਕੁਲ ਜੀ, ਬਿਲਕੁਲ, ਬਿਲਕੁਲ।
ਤਾਂ ਬਿਲਕੁਲ ਇਹ ਸਨ ਪ੍ਰਿੰਸੀਪਲ ਸੀ ਇਹਨਾਂ ਦੇ ਪਰਿਵਾਰ।
ਬਿਲਕੁਲ, ਇਹਨੇ ਸਕੂਲ ਦੇ ਪ੍ਰਿੰਸੀਪਲ ਤੋਂ ਪਿਤਾ ਦਾ ਰੁਖ ਇੱਕ ਵਾਰ ਦੁਬਾਰਾ ਕਰਾਂਗੇ ਕਿ ਭਾਜੀ, ਬੜਾ ਤੁਹਾਡੇ ਚਿਹਰੇ ਤੇ ਹਲੇ ਵੀ ਘਬਰਾਹਟ ਨਜ਼ਰ ਆ ਰਹੀ, ਔਰ ਜ਼ਾਹਰ ਜੀ ਗੱਲ ਹੈ, ਕੋਈ ਵੀ ਮਾਪੇ ਉਹਨੂੰ ਮਾਤਾ ਪਿਤਾ ਲਈ ਬਹੁਤ ਚਿੰਤਾ ਦਾ ਵਿਸ਼ਾ ਹੈ।
ਹਾਂਜੀ ਹਾਂਜੀ, ਚਲੋ ਮੈਂ ਤਾਂ ਇਹੀ ਕਹਾਂਗਾ ਜੀ, ਸ਼ੁਕਰ ਆ ਮਿਲ ਗਿਆ ਹੁਣ, ਉਹ ਵੀ ਮਿਲ ਗਿਆ, ਉਹ ਬੱਚਾ ਉਹਨਾਂ ਦਾ ਉਹ ਵੀ ਮਿਲ ਗਿਆ।
ਦੱਸਿਆ ਇਹਨਾਂ ਨੇ ਕਦੋਂ ਗਏ ਉਹ ਸਕੂਲੋਂ, ਕਦੋਂ ਨਿਕਲੇ?
10:30 ਵਜੇ ਰਿਸੈਸ ਹੋਈ, 10, 10:30 ਰਿਸੈਸ ਹੋਈ ਹੈ, ਉਸ ਤੋਂ ਬਾਅਦ ਹੀ ਹੈ।
ਤੇ ਤੁਹਾਨੂੰ ਕਿੰਨੇ ਫੋਨ ਆਇਆ?
ਮੈਨੂੰ ਤਾਂ ਆਇਆ ਜੀ 11:30 12 ਵਜੇ।
2 ਘੰਟੇ ਬਾਅਦ।
ਹੁਣ 11:30 12 ਇੰਨੇ ਕੁ ਮੈਂ ਦੇਖ ਲੈਣਾ ਟਾਈਮ ਫੋਨ 'ਚ, ਇੰਨੇ ਕੁ ਹੋਇਆ। ਮੈਨੂੰ ਤਾਂ ਕਾਲ ਆਈ ਹੈ ਉੱਥੋਂ ਭਿੱਖੀਵਿੰਡ ਤੋਂ, ਤੇ ਮੈਂ ਤਾਂ ਫਰਾਡ ਕਾਲ ਸਮਝਦਾ ਪਿਆ ਸੀ। ਮੈਂ ਕਿਹਾ ਜੀ ਐਵੇਂ ਮਾਰੀ ਜਾਂਦੇ ਆ, ਮੈਨੂੰ ਲੱਗਾ ਅੱਜ ਕੱਲ੍ਹ ਫਰਾਡ ਕਾਲਾਂ ਆ ਰਹੀਆਂ। ਤੇ ਮੈਂ ਤਾਂ ਇਹੀ ਕਿਹਾ, ਮੈਂ ਕਿਹਾ ਮੇਰੀ ਗੱਲ ਕਰਾ ਦਿਓ ਤੁਸੀਂ ਬੱਚੇ ਨਾਲ। ਤੇ ਮੇਰੀ ਜਦੋਂ ਗੱਲ ਕਰਾਈ ਹੈ ਤੇ 2 ਮਿੰਟ ਵਾਸਤੇ ਮੈਂ ਵੀ ਸ਼ੌਕ ਹੋ ਗਿਆ। ਮੈਂ ਕਿਹਾ ਬੱਚਾ ਪੁਲਿਸ ਲਈ, ਨਾਲੇ ਅਸੀਂ ਲਾਈਨ 'ਚ ਹੀ ਡਿਊਟੀ ਕਰਦੇ, ਇੱਥੇ ਹੀ ਰਹਿੰਦੇ ਹਾਂ। ਤੇ ਮੈਂ ਕਿਹਾ ਇਹ ਤੇ ਉੱਥੇ ਕਿੱਦਾਂ ਚਲਾ ਗਿਆ? ਮੈਨੂੰ ਲੱਗਾ ਕਿ ਸ਼ਾਇਦ ਸਕੂਲ ਦੀ ਬੱਸ 'ਚ ਬੈਠ ਕੇ ਚਲਾ ਗਿਆ ਹੋਏਗਾ। ਮੈਨੂੰ ਇਹ ਵੀ ਲੱਗਾ 2 ਮਿੰਟ ਵਾਸਤੇ ਕਿ ਸ਼ਾਇਦ ਸਕੂਲ ਦੀ ਬੱਸ 'ਚ ਨਾ ਚਲਾ ਗਿਆ ਹੋਵੇ।
ਘਬਰਾਹਟ ਪੈ ਗਈ ਉਹ ਸਾਰੇ ਪਰਿਵਾਰ 'ਚ ਵੀ, ਇਹ ਕੀ ਬਣ ਗਿਆ। ਪਰ ਚਿੰਤਾ ਵੀ ਹੈ ਕਿ 1000 ਬੱਚੇ ਇੱਥੇ ਪੜ੍ਹਦੇ ਆ, ਆਪਾਂ ਇਹੀ ਸੋਚ ਕੇ ਬੱਚੇ ਨੂੰ ਸਕੂਲ ਛੱਡਦੇ ਆ ਕਿ
ਬਿਲਕੁਲ ਜੀ, ਬਿਲਕੁਲ। ਮੈਂ ਕਹਿੰਦਾ ਭਾਈ ਮੰਨ ਲਓ ਲਾਰੈਂਸ ਰੋਡ ਤੱਕ ਹੀ ਗਿਆ, ਉੱਥੇ ਕੋਈ ਰਸਤੇ 'ਚ ਕੋਈ ਮੋਟਰਸਾਈਕਲ ਵੱਜ ਜਾਂਦਾ, ਕੋਈ ਗੱਡੀ ਵੱਜ ਜਾਂਦੀ, ਕੋਈ ਲੱਤ ਟੁੱਟ ਜਾਂਦੀ, ਕੁਛ ਹੋ ਜਾਂਦੀ,
ਕੋਈ ਵੀ ਅਣਹੋਣੀ ਘਟਨਾ ਵਾਪਰੇ।
ਨੰਬਰ ਨਾ ਯਾਦ ਹੁੰਦਾ ਤੇ
ਕੁਛ ਇਹਨੂੰ ਨੰਬਰ ਨਾ ਮੇਰਾ ਮੋਬਾਈਲ ਨੰਬਰ, ਹਾਂਜੀ ਇਹਨੂੰ ਮੋਬਾਈਲ ਨੰਬਰ ਆਪਾਂ ਦੱਸਿਆ ਮੋਬਾਈਲ ਨੰਬਰ, ਤੇ ਇਹ ਮੋਬਾਈਲ ਤੋਂ ਹੀ ਇਹਨੇ ਉਹਨਾਂ ਨੂੰ ਮੇਰਾ ਕਾਲ ਦਿੱਤੀ ਹੈ।
ਸਭ ਤੋਂ ਵੱਡੀ ਗੱਲ ਹੈ ਜੇ ਮੋਬਾਈਲ ਨੰਬਰ ਹੀ ਨਾ ਯਾਦ ਹੁੰਦਾ ਫਿਰ ਸਕੂਲ ਤੱਕ ਕੋਈ ਗਿਲਾ ਜਤਾਇਆ ਕਿ ਤੁਹਾਡੀ ਸਿਕਿਉਰਿਟੀ ਟਾਈਟ ਹੋਣੀ ਚਾਹੀਦੀ ਹੈ।
ਦੇਖੋ ਜੀ, ਉਹਨਾਂ ਨੇ ਆਪਣੀ ਗਲਤੀ ਮੰਨੀ ਹੈ ਕਿ ਹਾਂ ਠੀਕ ਆ, ਸਕੂਲ ਦੇ ਗੇਟ ਬੰਦ ਹੋਣੇ ਚਾਹੀਦੇ ਆ। ਮੈਂ ਹੋਰ ਵੀ ਆਪਣੀਆਂ ਜੋ ਜੋ ਮੰਗਾਂ ਸੀ ਦੱਸੀਆਂ ਮੈਮ ਨੂੰ ਕਿ ਮੈਮ ਇੱਦਾਂ ਇੱਦਾਂ ਹੋਣਾ ਚਾਹੀਦਾ, ਬਸ ਕਿ ਥੋੜ੍ਹਾ ਬੱਚਿਆਂ ਦਾ ਥੋੜ੍ਹਾ ਧਿਆਨ ਦਿਓ, ਕਈ ਵਾਰ ਲੜਦੇ ਲੁੜਦੇ ਵੀ ਆਪਸ 'ਚ ਵੀ ਨਾ ਲੜਨ ਸਕੂਲ ਤੋਂ ਬਾਅਦ ਵੀ। ਤੋ ਮੈਮ ਨੇ ਪੂਰਾ ਕੰਪਰੋਮਾਈਜ਼ ਕੀਤਾ ਕਿ ਨਹੀਂ ਅਸੀਂ ਕਰਾਂਗੇ।
ਤਾਂ ਬਿਲਕੁਲ ਇਹ ਘਟਨਾ ਆਪਣੇ ਆਪ ਦੇ ਵਿੱਚ ਸਕੂਲੀ ਪ੍ਰਬੰਧਕਾਂ ਦੀ ਇੱਕ ਲਾਪਰਵਾਹੀ ਦਾ ਨਤੀਜਾ ਹੈ, ਜਿੱਥੇ ਬੱਚੇ ਰਿਸੈਸ ਦੇ ਦੌਰਾਨ ਸਕੂਲ ਚੋਂ ਗਾਇਬ ਹੋ ਜਾਂਦੇ ਆ ਬੰਕ ਮਾਰਨ ਦੀ ਨੀਤ ਨਾਲ, ਔਰ ਉਹਨਾਂ ਨੂੰ ਨਹੀਂ ਪਤਾ ਲੱਗਦਾ ਕਿ ਕਦੋਂ ਉਹ ਭਿੱਖੀਵਿੰਡ ਪਹੁੰਚ ਗਏ, ਜਿੱਥੋਂ ਨੰਬਰ ਯਾਦ ਹੋਣ ਦੇ ਚੱਲਦੇ ਆ, ਇੱਕ ਬੱਚੇ ਨੂੰ ਆਪਣੇ ਪਿਤਾ ਦਾ ਨੰਬਰ ਯਾਦ ਹੋਣ ਦੇ ਚੱਲਦੇ ਆ ਇਹ ਬੱਚੇ ਅੱਜ ਆਪਣੇ ਮੁੜ ਤੋਂ ਘਰਾਂ ਨੂੰ ਪਰਤ ਸਕੇ ਆ। ਪਰ ਸਕੂਲ ਦੀ ਵੱਡੀ ਲਾਪਰਵਾਹੀ ਸਾਹਮਣੇ ਆਈ ਹੈ। ਇਸ ਗੱਲ ਦਾ ਗਿਲਾ ਮਾਪਿਆਂ ਵੱਲੋਂ ਵੀ ਜਤਾਇਆ ਗਿਆ ਹੈ, ਦੋਨਾਂ ਬੱਚੇ ਦੇ ਫਾਦਰਸ ਵੱਲੋਂ ਵੀ ਜਤਾਇਆ ਗਿਆ ਹੈ, ਔਰ ਸਕੂਲ ਪ੍ਰਬੰਧਕ ਨੇ ਵੀ ਗਲਤੀ ਮੰਨ ਕੇ ਅੱਗੇ ਤੋਂ ਇਸ ਨੂੰ ਸੁਧਾਰਨ ਦੀ ਗੱਲ ਆਖੀ ਹੈ। ਪਰ ਇਹ ਘਟਨਾ ਆਪਣੇ ਆਪ 'ਚ ਇੱਕ ਮਿਸਾਲ ਹੈ ਸਕੂਲ ਪ੍ਰਬੰਧਕਾਂ ਦੇ ਲਈ, ਉਹਨਾਂ ਲੋਕਾਂ ਦੇ ਲਈ ਵੀ, ਉਹਨਾਂ ਮਾਪਿਆਂ ਦੇ ਲਈ ਵੀ ਜਿਹੜੇ ਬੱਚੇ ਨੂੰ ਸਕੂਲ ਛੱਡਣ ਤੋਂ ਬਾਅਦ ਬੇਫਿਕਰ ਹੋ ਜਾਂਦੇ ਨੇ ਕਿ ਸਾਡੇ ਹੁਣ ਬੱਚੇ ਸੁਰੱਖਿਅਤ ਹੈ। ਤਾਂ ਇਸ ਲਈ ਜ਼ਰੂਰੀ ਹੈ ਕਿ ਸਕੂਲ ਪ੍ਰਬੰਧਕ ਵੀ ਇਸ ਘਟਨਾ ਨੂੰ ਧਿਆਨ 'ਚ ਰੱਖਦੇ ਹੋਏ ਬੱਚਿਆਂ ਦੀ ਸੁਰੱਖਿਆ ਦੇ ਪੁਖਤਾ ਪ੍ਰਬੰਧ ਕਰਨ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC News, Amritsar.